ਜਦ 20 ਨੰਬਰ ਵਾਰਡ ਦੇ ਵਿੱਚ ਅੱਜ ਜਿਹੜਾ ਰੱਖਿਆ ਗਿਆ ਨਾਮ ਹੈ ਕੋ ਨਾਪਾ ਰਿਆਸਤੀ ਸ਼ਹਿਰਾ ਮਾਜਾ ਹੀਰਾ ਸਿੰਘ ਜੀ ਦਾ ਮਾਜਾ ਦਲਮਨ ਸਿੰਘ ਜੀ ਦਾ ਔਰ ਨਾਪਾ ਰਿਆਸਤ ਦੇ ਵਿੱਚ ਹਰ ਧਰਮ ਦਾ ਸਤਿਕਾਰ ਜਿਹੜਾ ਹੁੰਦਾ ਜੀ ਇੱਥੇ ਜੈਨ ਧਰਮ ਦੇ ਵੀ ਬਹੁਤ ਸਾਰੇ ਜਿਹੜੇ ਮੰਨਣ ਵਾਲੇ ਲੋਕ ਲੈਂਦੇ ਨੇ ਔਰ ਮੈਨੂੰ 10ਵੇਂ ਸੁਣੀ ਖੰਡਾ ਸਾਹਿਬ ਕੇ ਪਹਿਲਾਂ ਇਹ ਸੜਕ ਦਾ ਨਾਮ ਜਿਹੜਾ ਹੈ ਜੀ ਜਿਹੜਾ ਸੀਗਾ ਭਗਵਾਨ ਮਹਾਵੀਰ ਸੁਆਮੀ ਮਾਰਗ ਹੁੰਦਾ ਸੀਗਾ ਪਰ ਕਿਸੇ ਕਾਰਨਾ ਕਰਕੇ ਜਿਹੜਾ ਜੀ ਉਹ ਲੂਪ ਹੋ ਗਿਆ ਲੰਬੇ ਸਮੇਂ ਤੋਂ ਜੈਨ ਸਮਾਜ ਦੀ ਮੰਗ ਸੀਗੀ ਵੀ ਮਾਰਗ ਜਿਹੜਾ ਇਹਦਾ ਨਾਮ ਦੁਬਾਰਾ ਤੋਂ ਜਿਹੜਾ ਜੀ ਉਹ ਰੱਖਿਆ ਜਾਵੇ ਤਾਂ ਦੁਬਾਰਾ ਇਹਦੀ ਜਿਹੜੀ ਹੈ ਮਹਾਨਤਾ ਜਿਵੇਂ ਪਹਿਲਾਂ ਹੁੰਦੀ ਸੀ ਉਸ ਤਰੀਕੇ ਨਾਲ ਇਹ ਮਾਰਗ ਦਾ ਨਾਮ ਵੱਜੇ ਤੇ ਅੱਜ ਅਸੀਂ ਇਹਦਾ ਨਾਮ ਜਿਹੜਾ ਜੀ ਭਗਵਾਨ ਮਹਾਵੀਰ ਸਵਾਮੀ ਮਾਰਗ ਜਿਹੜਾ ਇਹਦਾ ਉਦਘਾਟਨ ਕੀਤਾ ਜੀ ਔਰ ਸਾਰੇ ਜਿਹੜਾ ਜੀ ਜੈਨ ਸਮਾਜ ਇਕੱਠਾ ਹੋ ਕੇ ਧੰਨਵਾਦ ਕਰਨ ਆਇਆ ਔਰ ਗੌਰਵ ਜੈਨ ਜੀ ਦਾ ਮੈਂ ਜਿਹੜੇ ਪ੍ਰਧਾਨ ਸਾਹਿਬ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਡੇ ਬਜ਼ੁਰਗ ਨੇ 101 ਸਾਲ ਦੇ ਜੈਨ ਸਾਹਿਬ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਸੰਦੀਪ ਬਾਂਸਲ ਜੀ ਮੇਰੇ ਨਾਲ ਆਏ ਨੇ ਖੰਨਾ ਸਾਹਿਬ ਸਾਡੇ ਨਵਦੇ ਬੇਟੇ ਜਿਹੜੇ ਨੇ ਐਕਟਿਵ ਪ੍ਰਧਾਨ ਨੇ ਇਸ ਵਕਤ ਨਗਰ ਕੌਂਸਲ ਲਾਬਾ ਦੇ ਸੋ ਪ੍ਰਾਣੀ ਚੀਜ਼ ਨੂੰ ਲਗਾਤਾਰ ਕੰਟੀਨਿਊ ਰੱਖਣਾ ਔਰ ਪ੍ਰਾਣਾ ਕੋਈ ਨਿਸ਼ਾਨੀ ਹੈ ਕੋਈ ਗਲੀ ਦਾ ਨਾਮ ਹੈ ਕੋਈ ਆਪਣੇ ਕੋਈ ਗੁਰੂ ਪੀਰਾਂ ਦੇ ਪਰਨਾ ਕੋਈ ਨਾਮ ਤਾਂ ਉਹਦਾ ਸੰਭਾਲ ਕਰਨਾ ਸਾਡਾ ਫਰਜ਼ ਬਣਦਾ ਸੋ ਅੱਜ ਮੇਰੇ ਲਈ ਵੀ ਅਰਦਾਸ ਬੇਨਤੀ ਕਰਿਓ ਕਿ ਕਿ ਮਹਾਰਾਜ ਗੁਰੂ ਮਹਾਰਾਜ ਕਿਰਪਾ ਕਰਨ ਭਗਵਾਨ ਮਹਾਵੀਰ ਜੀ ਦਾਸ ਤੇ ਵੀ ਕਿਰਪਾ ਕਰਨ ਕਿ ਅਸੀਂ 90 ਨੂੰ ਹੋਰ ਸੋਹਣਾ ਹੋਰ ਅੱਛਾ ਸੁਚੱਜਾ ਬਣਾ ਸਕੀਏ ਔਰ ਜਿੰਨੇ ਵੀ ਕੰਮ ਨਾਬੇ ਤੇ ਫੋਨ ਵਾਲੇ ਅਸੀਂ ਕਰ ਸਕੀਏ ਨਗਰ ਕੌਂਸਲ ਚੋਣਾਂ ਕਦ ਤੱਕ ਹੋ ਸਕਦੀਆਂ ਕਿਉਂਕਿ ਲੋਕ ਕਾਫੀ ਰਾਜਨੀਤਿਕ ਸਰਗਰਮੀ ਚੱਲ ਰਹੀ ਹੈ ਕਦ ਤੱਕ ਤੁਹਾਨੂੰ ਪਤਾ ਹੋਏਗਾ ਜੀ ਦੇਖੋ ਇਹ ਜਿਹੜਾ ਜੀ ਅਗਲੇ ਮਹੀਨੇ ਦੀ ਪੈਂਡਿੰਗ ਡੇਟ ਆ ਮਰਕਲ 26 27 ਆ ਤੇ ਉਸ ਤੋਂ ਬਾਅਦ ਐਨੀ ਟਾਈਮ ਕਦੇ ਵੀ ਇਲੈਕਸ਼ਨ ਜਿਹੜੀ ਐਨਾਊਂਸ ਹੋ ਸਕਦੀ ਹੈ ਕਾਂਗਰਸ ਤੇ ਕਾਟੋ ਕਲੇਸ਼ ਨੂੰ ਕਿਸ ਤਰ੍ਹਾਂ ਵਾਚ ਚ ਚੱਲ ਜੀ ਦੀ ਚੰਨੀ ਤੇ ਜਿਹੜਾ ਰਾਜਾਵੜੀਂ ਦਾ ਰਾਜਾਵੜੀਂ ਤੋਂ ਬਣੋ ਕਾਪੂ ਤਲਕ ਪਰ ਜਿਹੜੀ ਸਟੇਟਮੈਂਟ ਦਿੱਤੀ ਗਈ ਆ ਜਾਤੀ ਬਾਤ ਨੂੰ ਲੈ ਕੇ ਚੱਲਣ ਚ ਦੇਖੋ ਪੰਜਾਬ ਜਿਹੜਾ ਨਾ ਜੀ ਇਹ ਗੁਰੂ ਮਹਾਰਾਜ ਦੀ ਕਿਰਪਾ ਰਹੀ ਹੈ ਸਾਰੇ ਧਰਮਾਂ ਦਾ ਇੱਥੇ ਸਤਿਕਾਰ ਹੁੰਦਾ ਹਰ ਧਰਮ ਰਿਸਪੈਕਟਡ ਹੈ ਜੀ ਚਾਹੇ ਉਹ ਐਸਸੀ ਹੈ ਡੀਸੀ ਹੈ ਓਬੀਸੀ ਹੈ ਜਨਰਲ ਸਾਰੇ ਧਰਮ ਰਿਸਪੈਕਟਡ ਨੇ ਪਰ ਇੱਕ ਜਿਹੜੀ ਚੀਜ਼ ਕਿਸੇ ਵੱਲੋਂ ਕਹਿ ਦਿੱਤੀ ਜਾਂਦੀ ਹੈ ਜਾਂ ਉਹ ਆਪਾਂ ਰੈਕਟ ਕਰਦੇ ਆਂ ਆਪ ਆਪਣਾ ਦਾ ਆਪਸੀ ਪਾਰਟੀ ਦਾ ਮਸਲਾ ਹੈ ਜੀ ਇਹਦੇ ਵਿੱਚ ਮੇਰਾ ਤਾਂ ਕੋਈ ਲੈਣ ਦੇਣ ਹੈ ਨਹੀਂ ਉਹਨਾਂ ਦੀ ਆਪਦੀ ਸਟੇਟਮੈਂਟ ਹੈ ਤੇ ਇਹ ਉਹ ਰਾਜਾ ਸਾਹਿਬ ਜਾਣਨ ਕਿ ਚੰਨੀ ਸਾਹਿਬ ਨੇ ਕੀ ਕਿਹਾ ਜੀ ਪਰ ਮੈਂ ਤਾਂ ਇਹੀ ਗੱਲ ਕਰੂੰਗਾ ਕਿ ਆਮ ਆਦੀ ਪਾਰਟੀ ਸਰਪੱਖੀ ਧਰਮਾਂ ਦਾ ਸਤਿਕਾਰ ਕਰਦੀ ਹੈ ਹਰ ਧਰਮ ਦਾ ਸਾਡੇ ਮਨ ਦੇ ਵੀ ਸਤਿਕਾਰ ਹੈ ਹਰ ਹਰ ਜੋ ਵੀ ਕੋਈ ਸਿਸਟਮ ਬਣਿਆ ਹੈ ਜੀ ਸਾਡਾ ਜਰਨਲ OBC SC ਹਰ ਧਰਮ ਦਾ ਸਤਿਕਾਰ ਕਰਦੇ ਆਂ ਸਭ ਦੇ ਬਰਾਬਰ ਕੰਮ ਹੋ ਰਿਹਾ ਜੀ ਰਾਜੇਬੜੀ ਮੈਨੂੰ ਇਹ ਇਸ ਤਰ੍ਹਾਂ ਦੇਖ ਲਓ ਲਗਾਤਾਰ ਜੋ ਸਟੇਜਾਂ ਤੇ ਵੀ ਕਈ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਅੱਜ ਕੱਲ੍ਹ ਦੇਖੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਹਰਾਂ ਵੱਲੋਂ ਕੀਤੇ ਜਿਹੜੇ ਕੰਮ ਆ ਜਿਵੇਂ ਡਿਵੈਲਪਮੈਂਟ ਦੇ ਕੰਮ 60000 ਤੋਂ ਉੱਪਰ ਨੌਕਰੀਆਂ 600 ਜੁੰਡ ਬਿਜਲੀ ਮੁਫਤਿਆ ਅੱਜ ਅਸੀਂ ਜਿਹੜਾ ਜੀ ਨਵੀਂ ਸ਼ੁਰੂਆਤ ਕੀਤੀ ਹੈ ਅਸੀਂ ਮਸ਼ੀਨਾਂ ਸਾਡੇ ਕੋਲੇ ਆ ਗਈਆਂ 22 ਤਰੀਕ ਨੂੰ ਵੱਡੀ ਲਾਂਚਿੰਗ ਹੋਣ ਜਾ ਰਹੀ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਅਸੀਂ 10 ਲੱਖ ਰੁਪਏ ਸਿਹਤ ਬੀਮਾ ਹਰ ਪੰਜਾਬੀ ਦਾ ਜਿਹੜਾ ਉਹ ਮੁਫਤ ਕਰ ਰਹੇ ਹਾਂ ਪਰਿਵਾਰ ਦਾ ਤੇ ਉਹ ਸਾਰੇ ਜਿਹੜੇ ਕੰਮ ਆ ਉਹ ਕੰਮ ਸਿਰ ਚੜ ਕੇ ਬੋਲਦੇ ਆ ਜਿਵੇਂ ਸੜਕਾਂ ਦੇ ਜਾਲ ਵਿਛਰੇ ਆ ਡਿਵੈਲਪਮੈਂਟ ਦੇ ਕੰਮ ਹੋ ਰਿਹਾ ਤਾਂ ਉਸ ਚੀਜ਼ ਦੀ ਬਖਲਾਹੜ ਦੇ ਵਿੱਚ ਰਾਜਾ ਵਡਿੰਗ ਸਾਹਿਬ ਕਦੇ ਕੋਈ ਕਦੇ ਤਾਂ ਬਾਹਰੋਂ 548 ਕਹਿ ਦਿੰਦੇ ਆ ਕਦੇ ਕੋਈ ਕੁਛ ਕਹਿ ਦਿੰਦਾ ਕੋਈ ਕੁਛ ਕਹਿ ਦਿੰਦਾ ਇਹ ਜਿਹੜੀ ਇਹ ਦੇਖੋ ਜ਼ੁਬਾਨ ਫਿਸਲ ਸਕਦੀ ਹੈ ਜੀ ਇਹ ਚ ਕੋਈ ਦੋਰਾਵਾਂ ਨਹੀਂ ਜ਼ੁਬਾਨ ਫੈਸਲ ਜੇ ਤੁਸੀਂ ਕਹਿ ਦਿਓ ਮੇਰੀ ਮੇਰੀ ਜ਼ੁਬਾਨ ਫੈਸਲ ਗਈ ਜੀ ਮੈਂ ਮਾਫੀ ਚਾਹਣਾ ਕਈ ਵਾਰੀ ਹੋ ਜਾਂਦੀ ਗਲਤੀ ਕੋਸਤਾ ਕੀ ਪਰ ਬਾਰ ਬਾਰ ਆਪਾਂ ਕਿਸੇ ਉਸ ਤੋਂ ਬਾਅਦ ਅਗਲੀ ਗੱਲ ਫਿਰ ਚੱਲ ਪਈ ਫਿਰ ਕਹਤਾ ਛਾਤੀਆਂ ਚ ਗੋਲੀਆਂ ਇਦਾਂ ਦੀਆਂ ਜਿਹੜੀਆਂ ਸਟੇਟਮੈਂਟਾਂ ਨੇ ਨਾ ਇਹ ਸੋਚ ਸਮਝ ਕੇ ਜਿਹੜੀਆਂ ਚਾਹੀਦੀਆਂ ਨੇ ਖਾਸ ਕਰਕੇ ਕਿਸੇ ਦੇ ਪਾਰਟੀ ਦੇ ਪ੍ਰਧਾਨ ਹੋਣ ਇੱਡੀ ਵੱਡੀ ਜ਼ਿੰਮੇਵਾਰੀ ਹੈ ਤੁਸੀਂ ਜਿਹੜਾ ਵੀ ਤੁਹਾਡੇ ਮਖਾਰਬਨ ਚੋਂ ਕੋਈ ਲਫ਼ਜ਼ ਨਿਕਲੇ ਉਹ ਨਾਪ ਤੋਲ ਕੇ ਹੋਵੇ ਔਰ ਉਹਦਾ ਬੈਲੈਂਸ ਹੋਵੇ ਔਰ ਤੁਸੀਂ ਨੇਤਾ ਤੇ ਬਨੇਤਾ ਸਮਾਜ ਲਈ ਹਮੇਸ਼ਾ ਮਾਰਗਦਰਸ਼ਨ ਹੁੰਦੇ ਆ ਉਹਨੂੰ ਦੇਖ ਕੇ ਸਮਾਜ ਅੱਗੇ ਉਹਵੇਂ ਦੇ ਕੱਪੜੇ ਪਾਉਂਦਾ ਉਹਵੇਂ ਦਾ ਕਲਚਰ ਅਡਾਪਟ ਕਰਦਾ ਤੇ ਮੈਂ ਬੇਨਤੀ ਕਰਦਾ ਕਿ ਨੀਤਾ ਤੇ ਬਨੇਤਾ ਆਪਣੀ ਜ਼ੁਬਾਨ ਤੇ ਕੰਟਰੋਲ ਔਰ ਸਾਫ ਸੁਥਰਾ ਕੰਮ ਰੱਖਣ ਇੱਕ ਦੂਜੇ ਨੂੰ ਪਰਸਨਲ ਭੰਡਣ ਦੀ ਬਜਾਏ ਆਪਾਂ ਡਵੈਲਪਮੈਂਟ ਦੀ ਗੱਲ ਪੰਜਾਬ ਦੀ ਗੱਲ ਕਰੀਏ ਜਿਆਦਾ ਬਿਹਤਰ ਹੈ ਮਿਸਕਮਿਊਨੀਕੇਸ਼ਨ ਨੂੰ ਲੈ ਕੇ ਜਿਸ ਤਰ੍ਹਾਂ ਐਸਆਈਟੀ ਦੀ ਮਿਸਕਮਿਊਨੀਕੇਸ਼ਨ ਆਇਆ ਮੁੱਖ ਮੰਤਰੀ ਸਾਹਿਬ ਨਾਲ ਲੱਗਦਾ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਐਸਆਈਟੀ ਤੇ ਵੀ ਜਿਸ ਤਰ੍ਹਾਂ ਨੇ ਉਹਨਾਂ ਨੇ ਗਲਤ ਜਾਣਕਾਰੀ ਦਿੱਤੀ ਮੁੱਖ ਮੰਤਰੀ ਨੂੰ ਦੇਖੋ ਇਸ ਮਾਮਲੇ ਦੇ ਵਿੱਚ ਜਿਹੜਾ ਰਾਜਾ ਸਾਹਿਬ ਵਾਲੀ ਗੱਲ ਕਰ ਰਹੇ ਇਦੇ ਵਿੱਚ ਐਸਆਈਟੀ ਦੀ ਕੀ ਇਨਫੋਰਮੇਸ਼ਨ ਸੀਗੀ ਉਹਦੇ ਬਿਹਾਫ ਤੇ ਕੀ ਗੱਲਬਾਤ ਹੋਈ ਇਹਦੇ ਬਾਰੇ ਜਿਆਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਦੱਸਿਆ ਵੀ ਹੈ ਸ਼ਾਇਦ ਦੱਸ ਸਕਦੇ ਆ ਤੇ ਪਰ ਮੈਂ ਜਿਵੇਂ ਪਹਿਲਾਂ ਗੱਲ ਕਹਿ ਕੇ ਟਿਆ ਕਿ ਅਸੀਂ ਸਰਬ ਧਰਮਾਂ ਦਾ ਸਤਿਕਾਰ ਕਰਦੇ ਆ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਅਸੀਂ ਰਾਜ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਆ ਤੇ ਕੋਈ ਗਲਤੀ ਗੁਸਤਾਖੀ ਹੋ ਜਾਂਦੀ ਕੋਈ ਗੱਲ ਨਹੀਂ ਜੇ ਕੋਈ ਇਦਾਂ ਦੀ ਮਿਸਕਮਿਊਨੀਕੇਸ਼ਨ ਹੋਈ ਹੈ ਸੀਮ ਸਾਹਿਬ ਆਪ ਦੇਖ ਰਹੇ ਉਸ ਕੰਮ ਜਨ ਉਹਨਾਂ ਨੇ ਕਾਰਵਾਈ ਹੋਣੀ ਚਾਹੀਦੀ ਐਸਾ ਕੀਤਾ ਜੀ ਨਹੀਂ ਇਹ ਸੀਮ ਸਾਹਿਬ ਦਾ ਡੈਰਾ ਜੀ ਸੀਮ ਸਾਹਿਬ ਕਰ ਸਕਦੇ ਆ ਅਸੀਂ ਇੱਕ ਮਿੰਟ ਰਕਤ ਹਰ ਸੇ ਸੇ ਜੈ ਜੈ ਹਰ ਸੇ ਸੇ ਜੈ ਜੈ ਅੱਜ ਬਹੁਤ ਕੱਲਾ ਸਾਹਿਬ ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀਆਂ ਨਗਰ ਕੌਂਸਲ ਨਗਰ ਪੰਚਾਇਤਾਂ ਨੂੰ ਇੱਕ ਲਿਖਤੀ ਰੂਪ ਦੇ ਵਿੱਚ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਜਿਹੜਾ ਸ਼ਹਿਰ ਦਾ ਪਾਣੀ ਜਿਵੇਂ ਨਾਬੇ ਦਾ ਪਾਣੀ ਹੈ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਜਾਂ ਪਾਸੋਂ ਦਾ ਪਾਣੀ ਹੈ ਕਿ ਉਹ ਉਹ ਜਿਹੜਾ ਜੀ ਉਹ ਬਿਨਾਂ ਸਾਫ਼ ਕੀਤੇਆਂ ਜਿਹੜਾ ਆਪਾਂ ਡਰੇਨ ਦੇ ਵਿੱਚ ਨਹੀਂ ਪਾਉਣਾ ਉਹਨੂੰ ਉਹਨੂੰ ਟ੍ਰੀਟ ਜਿਵੇਂ ਨਾਬਾ ਦੇ ਵਿੱਚ ਐਸਟੀਪੀ ਸਾਡੇ ਕੋਲੇ ਹੈਗਾ ਹੀ ਆ ਆਸਾਂ ਦੇ ਵਿੱਚ ਐਸਟੀਪੀ ਬਣ ਕੇ ਤਿਆਰ ਆਉਦਾ ਸੀ ਅਗਲੇ ਮਹੀਨੇ ਉਦਘਾਟਨ ਕਰਨਾ ਤੇ ਮੈਨੂੰ ਇਹ ਇਹ ਦੱਸਦਿਆਂ ਖੁਸ਼ੀ ਹੈ ਕਿ ਮੁੱਖ ਮੰਤਰੀ ਪੰਜਾਬ ਏਡੇ ਸੁਚੇਤ ਨੇ ਏਡੇ ਸਿਹਰਦ ਹੋ ਕੇ ਪੰਜਾਬ ਲਈ ਕੰਮ ਕਰ ਰਹੇ ਉਹਨਾਂ ਨੂੰ ਪਤਾ ਕਿ ਕੈਂਸਰ ਦੀ ਬਿਮਾਰੀ ਲਗਾਤਾਰ ਵਧ ਰਹੀ ਹੈ ਕਿ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਡਰੇਨਾਂ ਦੇ ਜ਼ਰੀਏ ਥੱਲੇ ਜਾ ਰਿਹਾ ਉਹ ਵੀ ਪਾਣੀ ਆਪਾਂ ਪੀ ਰਹੇ ਹਾਂ ਤਾਂ ਮੁੱਖ ਮੰਤਰੀ ਪੰਜਾਬ ਉਹਨਾਂ ਦੇ ਯਤਨਾਂ ਸਦਕਾ ਇਹ ਨਾਪਾਂ ਨੂੰ 390 ਕੋਟ ਦਾ ਟੈਂਡਰ ਲੱਗ ਚੁੱਕਿਆ ਜਿਹੜਾ ਸੀਵਰੇਜ ਦਾ ਜੀ ਉਹਦੀ ਸ਼ੁਰੂਆਤ ਆ ਇਹ 63 64 ਕਰੋੜ ਰੁਪਏ ਦਾ ਹੈ ਜੀ ਉਹਦੀ ਪਹਿਲੀ ਕਿਸ ਜਿਹੜੀ ਆ ਜਾਰੀ ਹੋ ਚੁੱਕੀ ਆ ਕੁੱਤਾ ਟੈਂਡਰ ਵੀ ਜਿਹੜਾ ਲੱਗ ਰਿਹਾ ਜੀ ਔਰ ਬਹੁਤ ਜਲਦੀ ਨਾਬੇ ਦਾ ਸੀਵਰੇਜ ਦਾ ਟਾਪ ਕਲਾਸ ਕੰਮ ਜਿਹੜਾ ਜੀ ਜਿਹੜਾ ਸੀਵਰੇਜ ਦੀ ਗਾਈਡਲਾਈਨ ਦੇ ਮੁਤਾਬਿਕ ਹੋਏਗਾ ਔਰ ਪੂਰੇ ਨਾਬੇ ਦੇ ਵਿੱਚ ਸਾਰੀਆਂ ਜਿਹੜੀਆਂ ਛੋਟੀਆਂ ਵੱਡੀਆਂ ਗਲੀਆਂ ਦੇ ਵਿੱਚ ਨਾਲੀਆਂ ਨੇ ਜਾਂ ਨਾਲੇ ਨੇ ਉਹ ਬੰਦ ਹੋ ਜਾਣਗੇ ਮੱਖੀ ਮੱਛਰ ਤੋਂ ਸਾਨੂੰ ਨਜਾਤ ਮਿਲੇਗੀ ਬਿਮਾਰੀਆਂ ਤੋਂ ਨਜਾਤ ਮਿਲੇਗੀ ਔਰ ਨਾਬੇ ਦਾ ਪੂਰਾ ਪਾਣੀ ਐਸਟੀਪੀ ਦੇ ਵਿੱਚ ਜਾ ਕੇ ਸਾਫ਼ ਹੋ ਕੇ ਉਹ ਖੇਤੀ ਦੇ ਯੋਗ ਜਿਹੜਾ ਉਹ ਜਿਹੜੀ ਢਿੰਗੀ ਵਾਲੀ ਸਰੰਦ ਚੋਹਾ ਦੇ ਵਿੱਚ ਜਾਏਗਾ ਉਹਦੇ ਨਾਲ ਖੇਤੀ ਦਾ ਆਪਾਂ ਜਿਹੜਾ ਪਾਣੀ ਵਰਤ ਸਕਦੇ ਆ ਇਹ ਬਹੁਤ ਵੱਡਾ ਪ੍ਰਾਲਾ ਜਿਹੜਾ ਨਾਬੇਲੀਮਾ ਪਿਛਲੇ 2 2.5 ਸਾਲ ਤੋਂ ਲਗਾਤਾਰ ਲੱਗਿਆ ਸੀਗਾ ਮੇਰੇ ਕੋਲ ਵੀ ਅੱਜ ਹੀ ਇਨਫੋਰਮੇਸ਼ਨ ਆਈ ਹੈ ਜੀ ਸੋ ਨਾਬਾ ਦੇ ਵਿੱਚ ਸੀਵਰੇਜ ਦਾ ਕੰਮ ਜਿਹੜਾ ਵੱਡੇ ਪੱਧਰ ਤੇ ਬਹੁਤ ਜਲਦੀ ਸ਼ੁਰੂ ਹੋਣ ਜਾ ਰਿਹਾ ਜੀ ਗੜੀਆਂ ਜਿੱਥੇ ਜਿਨ੍ਹਾਂ ਨੇ ਨਾਮ ਦੁਆਰਾ ਰੱਖਿਆ ਜਿਸ ਸਰ ਦਾ ਠੀਕ ਕਰਨ ਐਕਚੁਅਲੀ ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਗੁਰਦੀਪ ਸਿੰਘ ਦੇ ਮਾਨ ਜੀ ਦਾ ਜਿਨ੍ਹਾਂ ਨੇ ਸਾਡੇ ਇਹ ਕੰਮ ਸਿਰੇ ਚਾੜਿਆ ਕਿਉਂਕਿ ਬਹੁਤ ਪਹਿਲਾਂ ਦਾ ਨੋ ਸੁਆਮੀ ਮਹਾਵੀਰ ਮਾਰਗਤੀ ਸਮੇਂ ਦੇ ਅਨਸਾਰ ਕਿਸ ਨੇ ਗੌਰ ਨਹੀਂ ਕੀਤੀ ਹੁਣ ਮੈਂ ਐਮਐਲ ਨੂੰ ਬੇਨਤੀ ਕੀਤੀ ਇਹਨਾਂ ਨੇ ਤੁਰੰਤ ਕਰਕੇ ਸਮਾਰਕ ਦਾ ਨਾਮ ਅਸੀਂ ਸਾਰੇ ਮਿਲ ਜੁਲ ਕੇ ਕਰਕੇ ਕਰਾਇਆ ਔਰ ਜਿਹੜੀ ਇੱਥੇ ਮੇਨ ਸਮੱਸਿਆ ਸੀ ਜਿਹੜੀ ਆਪਮਾਨ ਸਾਹਿਬ ਨੂੰ ਪਤਾ 22 ਲੱਖ ਰੁਪਏ ਦਾ ਟੈਂਡਰ ਲੱਗਣ ਜਾ ਰਿਹਾ ਜਿਹੜਾ ਇੱਥੇ ਪਾਣੀ ਖੜਦਾ ਉਹ ਸਦਾ ਲਈ ਪਾਣੀ ਗੈਪ ਹੋ ਜਾਊਗਾ ਅਸੀਂ 1992 ਤੋਂ ਇਹ ਵਾਰਡ ਦੇ ਵਿੱਚ ਹੈਗੇ ਹੁਣ ਵੀ ਅਸੀਂ ਸੇਵਾ ਕਰਦੇ ਆਏ ਹਾਂ ਹੁਣ ਵੀ ਅਸੀਂ ਆਉਣ ਵਾਲੇ ਸਮੇਂ ਸੇਵਾ ਕਰਾਂਗੇ ਮਾਨ ਸਾਹਿਬ ਦਾ ਸਾਡੇ ਕੋਲ ਅਸ਼ੀਰਵਾਦ ਹੈ ਜਿੰਨੇ ਵੀ ਅਸੀਂ ਕੰਮ ਕਰ ਰਹੇ ਹਾਂ ਸਾਰਾ ਸਾਡਾ ਇਨਾ ਦਾ ਮਾਨ ਸਾਹਿਬ ਦਾ ਸਾਡਾ ਕੋਲ ਅਸ਼ੀਰਵਾਦ ਹੈ ਅਸੀਂ ਇੱਥੇ ਗੌਰਵ ਜੈਨ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਮਾੜੇ ਸੱਦੇ ਦੇ ਦੇਖੋ ਕਿੰਨੀ ਸਾਰੀ ਜੈਨ ਬਰਾਦਰੀ ਇੱਥੇ ਖੜੀ ਹੈ ਮਾਨ ਸਾਹਿਬ ਦਾ ਸਵਾਗਤ ਕੀਤਾ ਔਰ ਕੋਈ ਵੀ ਕੰਮ ਜੈਨ ਬਰਾਦਰੀ ਦਾ ਹੋਵੇ ਤਾਂ ਅਸੀਂ ਹਾਜ਼ਰ ਹਾਂ ਮਾਨ ਸਾਹਿਬ ਨੇ ਮੈਨੂੰ ਤਿੰਨ ਚਾਰ ਵਾਰੀ ਖੁਦ ਕਿਹਾ ਕਿ ਜਾਓ ਜੈਨ ਬਰਾਦਰੀ ਦਾ ਕੋਈ ਵੀ ਕੰਮ ਹੈ ਜੈਸਾ ਵੀ ਕੰਮ ਹੈ ਮੇਰੇ ਕੋਲ ਲਿਓ ਮੈਂ ਪੰਜਾਬ ਸਰਕਾਰ ਦੇ ਪੱਧਰ ਤੇ ਵੱਡਾ ਕੰਮ ਵੀ ਮੈਂ ਤਾਂ ਵੀ ਕਰਾਂਗਾ ਫਿਰ ਆਬਦਕ ਦੇ ਯਤਨ ਸਦਕਾ ਦੁਬਾਰਾ ਨਾਮ ਹੋਇਆ ਮੈਂ ਸਾਰੇ ਜੈਨ ਸਮਾਜ ਵੱਲੋਂ ਐਮਐਲਏ ਸਾਹਿਬ ਦਾ ਖੰਨਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਜੈਨ ਸਮਾਜ ਦਾ ਨਾਮ ਵਧਾਇਆ ਇਹ ਦੁਆਰਾ ਇਸ ਮਹੱਲੇ ਦਾ ਨਾਮ ਭਗਵਾਨ ਮਹਾਵੀਰ ਸਵਾਮੀ ਮਾਰਗ ਰੱਖ ਕੇ ਜਿਹੜਾ ਕਿ ਪਹਿਲਾਂ ਕਾਗਜ਼ਾਂ ਦੇ ਵਿੱਚ ਅਲੋਪ ਹੋ ਗਿਆ ਸੀ ਪੁਨਰਜੀਵਿਤ ਕੀਤਾ ਮੈਂ ਸਾਰੇ ਸਮਾਜ ਵੱਲੋਂ ਤਹਿ ਦਿਲ ਤੋਂ ਐਮਐਲਏ ਸਾਹਿਬ ਦਾ ਖੰਨਾ ਸਾਹਿਬ ਦਾ ਤੇ ਹੋਰ ਵੀ ਪਧਾਰੇ ਸਾਰੇ ਸਹਿਯੋਗੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿਹੜੀਆਂ ਸਰਕਾਰਾਂ ਕੋਲੇ ਗਏ ਹੋਗੇ ਜਦੋਂ ਇੱਥੇ ਮੰਤਰੀ ਆ ਮੈਂ ਮੇਰੇ ਪਹਿਲਾਂ ਕਿਸੇ ਨੇ ਨਹੀਂ ਕੀਤਾ ਇਹ। ਨਹੀਂ ਪਹਿਲਾਂ ਗੌਰ ਨਹੀਂ ਹੋਈ ਜੀ। ਹਾਂਜੀ ਹਾਂ ਪਹਿਲਾਂ ਕਿਸ ਨੇ ਉਪਰਾਲਾ ਕੀਤਾ ਨਹੀਂ। ਸਾਲੀ ਵਾਰੀ ਇਹਨਾਂ ਨੇ। ਹਾਂਜੀ ਹਾਂਜੀ ਪਹਿਲੀ ਵਾਰ ਨਹੀਂ ਮੈਂ ਸਾਡੇ ਮਨ ਚ ਸੋਚਿਆ ਤੇ ਇਹਨਾਂ ਨੇ ਕਰਤਾ। ਕਹਿਣਾ ਵੀ ਨਹੀਂ ਪਿਆ ਅਸੀਂ ਇਹਨਾਂ ਦੇ ਬਹੁਤ ਬਹੁਤ ਜ਼ਿਆਦਾ ਥੈਂਕਫੁਲ ਹਾਂ ਜੀ। ਕਹਿਣਾ ਵੀ ਨਹੀਂ ਪਿਆ।